ਵੱਡੇ ਵੱਡੇ ਮਾਰੇ ਐਵੇਂ ਗੱਲਾਂ ਨਾਲ ਸਾਰੇ, ਗੱਪ ਵੱਡੇ ਵੱਡੇ ਮਾਰੇ ਐਵੇਂ ਗੱਲਾਂ ਨਾਲ ਸਾਰੇ, ਭੇਤ ਭੁੱਲ ਗਏ
ਰਾਜਿਆ ਤੇਰੇ।
Aone Punjabi TV ਵਿੱਚ ਆਪ ਸਭ ਦਾ ਸਵਾਗਤ ਹੈ। ਮੈਂ ਤੁਹਾਡਾ ਦੋਸਤ ਸੋਮ ਸਹੋਤਾ ਤੋਂ ਲੈ ਕੇ ਹਾਜ਼ਰ ਹੈ ਖਰੀਆਂ ਖਰੀਆਂ। ਖਰੀਆਂ ਖਰੀਆਂ ਦੇ ਵਿੱਚ ਗੱਲ ਕਰਾਂਗੇ ਜੀ ਸਾਡੇ ਵਿਆਹਾਂ ਸ਼ਾਦੀਆਂ ਦੇ ਉੱਪਰ ਖੁਸ਼ੀਆਂ ਦੇ ਮੌਕੇ ਤੇ ਔਰ ਬੁਲਾਏ ਗਏ ਆਰਟਿਸਟਾਂ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਆਰਟਿਸਟ ਆ ਜਾਂਦੇ ਨੇ ਜਿਹੜੇ ਸਾਡੇ ਮਨੋਰੰਜਨ ਕਰਦੇ ਨੇ, ਲੇਕਿਨ ਕੁਝ ਅਜਿਹੇ ਮਨੋਰੰਜਨ ਦੇ ਵਿੱਚ ਅਜਿਹਾ ਸਟਾਇਰ ਕੱਸਦੇ ਨੇ ਕਿ ਜਿਨ੍ਹਾਂ ਨੂੰ ਸੁਣ ਕੇ ਅਸੀਂ ਹੈਰਾਨ ਹੋ ਜਾਂਦੇ ਹਾਂ। ਔਰ ਦੋਸਤੋ, ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਕੈਪਟਨ ਸਾਹਿਬ ਨੇ ਚੋਣਾਂ ਤੋਂ ਪਹਿਲਾਂ ਲੋਕਾਂ ਨਾਲ ਵਾਅਦੇ ਕੀਤੇ ਸੀਗੇ ਔਰ ਹੱਥ ਵਿੱਚ ਸ਼੍ਰੀ ਗੁਟਕਾ ਸਾਹਿਬ ਫੜ ਕੇ ਕਿ ਮੈਂ ਨਸ਼ੇ ਛੁਡਾ ਦਿਆਂਗਾ ਔਰ ਨੌਜਵਾਨ ਪੀੜ੍ਹੀ ਨੂੰ ਮੈਂ ਮੋਬਾਈਲ ਵੰਡ ਦਿਆਂਗਾ, ਨੌਕਰੀਆਂ ਵੰਡ ਦਿਆਂਗਾ, ਲੇਕਿਨ ਸਾਰੇ ਵਾਅਦੇ ਕਿਤੇ ਨਾ ਕਿਤੇ ਕੁਝ ਕਲਾਕਾਰਾਂ ਦੀਆਂ ਨਜ਼ਰਾਂ ਦੇ ਵਿੱਚ ਖੋਖਲੇ ਸਾਬਤ ਹੋ ਰਹੇ ਨੇ। ਲੇਕਿਨ ਸਾਡੇ ਵਿਆਹਾਂ ਦੇ ਉੱਪਰ ਅਣਬੁਲਾਏ ਕਲਾਕਾਰ ਜਿਹੜੇ ਆਉਂਦੇ ਨੇ ਔਰ ਜਦੋਂ ਉਹਨਾਂ ਦੀ ਜ਼ਬਾਨ ਦੇ ਵਿੱਚੋਂ ਇਹੋ ਜਿਹਾ ਸਟਾਇਰ ਸੁਣਦੇ ਹਾਂ ਤਾਂ ਸੱਚਮੁੱਚ ਆਤਮਾ ਖੁਸ਼ ਹੋ ਜਾਂਦੀ ਹੈ। ਕੁਝ ਅਜਿਹਾ ਵੀਡੀਓ ਸਾਡੇ ਹੱਥ ਲੱਗਾ ਹੈ, ਆਪਾਂ ਸੁਣਦੇ ਹਾਂ ਔਰ ਵੇਖਦੇ ਹਾਂ ਪਹਿਲਾਂ ਉਹ ਪੂਰਾ ਵੀਡੀਓ।
ਇੱਕ ਗੱਲ ਸੁਣ ਛਿੰਦੋ ਕੰਨ ਕਰਕੇ ਨਾ ਮਿੰਦਰੋ, ਬੰਦ ਕਰਤੇ ਨਾ ਮਿੰਦਰੋ, 4 ਹਫ਼ਤੇ ਚ ਨਸ਼ੇ ਬੰਦ ਕਰਤੇ ਨਾ ਮਿੰਦਰੋ।
4 ਹਫ਼ਤੇ ਚ ਨਸ਼ੇ ਵੱਡੇ ਵੱਡੇ ਮਾਰੇ ਐਵੇਂ ਗੱਲਾਂ ਨਾਲ ਸਾਰੇ, ਗੱਪ
ਵੱਡੇ ਵੱਡੇ ਮਾਰੇ ਐਵੇਂ ਗੱਲਾਂ ਨਾਲ ਸਾਰੇ, ਭੇਤ ਭੁੱਲ ਗਏ ਰਾਜਿਆ ਤੇਰੇ। ਸਹੁੰ ਖਾ ਕੇ ਮੁੱਕਰ ਗਿਆ ਹੁਣ ਵਸ ਨੀ ਰਾਜਿਆ ਤੇਰੇ, ਸਹੁੰ ਖਾ ਕੇ ਮੁੱਕਰ ਗਏ ਹੁਣ ਵਸ ਨੀ ਰਾਜਿਆ ਤੇਰੇ, ਸਹੁੰ ਖਾ ਕੇ ਮੁੱਕਰ ਗਿਆ ਹੁਣ ਵਸ ਨੀ ਰਾਜਿਆ ਤੇਰੇ, ਸਹੁੰ ਖਾ ਕੇ ਮੁੱਕਰ ਗਿਆ ਹੁਣ ਵਸ ਨੀ ਰਾਜਿਆ ਤੇਰੇ।
ਟੈਲੀਫੋਨ ਮਿਲਿਆ ਕੀ ਤੇਰੇ ਮੁੰਡੇ ਨੂੰ ਟੈਲੀਫੋਨ ਮਿਲਿਆ ਕੀ
ਨਾ ਅੜੀਏ, ਤੇਰੇ ਮੁੰਡੇ ਨੂੰ ਨਾ ਅੜੀਏ,
ਕਿੱਕਰਾਂ ਦੀ ਕਦੇ ਵੀ ਨਾ ਹੋਈ ਕੁੜੇ ਡੇਕਾਂ ਵਾਲੀ ਕਿੱਕਰਾਂ ਦੀ ਕਦੇ ਵੀ ਨਾ ਹੋਈ ਕੁੜੇ ਡੇਕਾਂ ਵਾਲੀ ਥਾਣੇ ਤੇ ਕਚਹਿਰੀ ਹੋਵੇ ਨਿੱਤ ਹੇਰਾ ਫੇਰੀ,
ਛਾਂ ਅੜੀਏ, ਛਾਂ ਮਿੰਦਰੋ। ਥਾਣੇ ਤੇ ਕਚਹਿਰੀ ਹੋਵੇ ਹੋਵੇ ਹੇਰਾ ਫੇਰੀ, ਰਾਜਿਆ ਤੇਰੇ।
ਭੇਤ ਭੁੱਲ ਗਏ ਸਹੁੰਆਂ ਖਾ ਕੇ ਮੁੱਕਰ ਗਿਆ ਉੱਥੇ ਅਮਲਾਂ ਦੇ ਹੋਣੇ
ਆ ਤੇਰੇ, ਸਹੁੰ ਖਾ ਕੇ ਮੁੱਕਰ ਗਿਆ ਉੱਥੇ ਅਮਲਾਂ ਦੇ ਹੋਣੇ ਆ ਤੇਰੇ, ਸਹੁੰ ਖਾ ਕੇ ਮੁੱਕਰ ਗਿਆ ਹੁਣ ਭੁੱਲ ਗਏ ਰਾਜਿਆ ਤੇਰੇ, ਸਹੁੰ ਖਾ ਕੇ ਮੁੱਕਰ ਗਿਆ ਹੁਣ ਭੁੱਲ ਗਏ ਰਾਜਿਆ ਤੇਰੇ, ਸਹੁੰ ਖਾ ਕੇ ਮੁੱਕਰ ਗਿਆ ਹੁਣ ਭੁੱਲ ਗਏ ਰਾਜਿਆ ਤੇਰੇ, ਗਿਆ ਫਿਰ ਭੁੱਲ ਗਏ ਰਾਜਿਆ ਤੇਰੇ, ਸਹੁੰ ਖਾ ਕੇ ਮੁੱਕਰ ਗਿਆ।
ਤੂੰ ਸਹੁੰਆਂ ਖਾ ਕੇ ਮੁੱਕਰ
<laughs> ਕੈਪਟਨ ਸਾਹਿਬ ਦੀ ਸਰਕਾਰ ਨੂੰ ਧੋ ਕੇ ਰੱਖ ਦਿੱਤਾ ਇਹਨਾਂ ਕਲਾਕਾਰਾਂ ਨੇ। ਔਰ ਕਲਾਕਾਰ ਦੇਖੋ, ਕਲਾਕਾਰ ਦੀ ਗੱਲ ਕਰੀਏ ਤਾਂ ਸਾਡੇ ਪੰਜਾਬ ਵਿੱਚ ਟੈਲੈਂਟ ਬਹੁਤ ਹੈ, ਲੇਕਿਨ ਉਹਨਾਂ ਨੂੰ ਪਲੇਟਫਾਰਮ ਨਹੀਂ ਮਿਲਦਾ। ਹੁਣ ਇਹ ਹੀ ਗੀਤ ਜਿਹੜਾ ਇਹਨਾਂ ਨੇ ਗਾਇਆ ਕਿਸੇ ਖੁਸ਼ੀ ਦੇ ਮੌਕੇ ਤੇ ਔਰ ਜਿਸ ਨੇ ਇਸ ਨੂੰ ਰਿਕਾਰਡ ਕੀਤਾ ਹੈ ਔਰ ਅੱਜ ਇਹ ਵਾਇਰਲ ਹੋ ਰਿਹਾ, ਔਰ ਇਸ ਗੀਤ ਵਿੱਚ ਕੁਝ ਵੀ ਨਹੀਂ ਹੈ ਲੇਕਿਨ ਸਿਰਫ ਤਾਂ ਸਿਰਫ ਹੈ ਤਾਂ ਸਟਾਇਰ ਹੈ ਕਾਂਗਰਸ ਸਰਕਾਰ ਦੇ ਉੱਪਰ, ਔਰ ਇਹਨਾਂ ਸਾਰਿਆਂ ਨੇ ਕਾਂਗਰਸ ਸਰਕਾਰ ਨੂੰ ਧੋ ਕੇ ਰੱਖ ਦਿੱਤਾ।